ਜਦੋਂ ਵੀ ਅਸੀਂ ਸਿੱਖ ਹਿਸਟਰੀ ਦੀ ਗੱਲ ਕਰਨੇ ਆਂ ਤੇ ਪੰਜਾਬ ਦਾ ਨਾਮ ਆਟੋਮੈਟਿਕਲੀ ਆ ਜਾਂਦਾ ਹੈ। ਲਹਿਲਹਾਉਂਦੇ ਹੋਏ ਖੇਤ, ਦਰਿਆ, ਹਰ ਜਗ੍ਹਾ ਹਰਿਆਲੀ ਹਰਿਆਲੀ। ਪਰ ਹੱਲੇ ਵੀ ਕੁਝ ਲੋਕਾਂ ਨੂੰ ਆਪਣੇ ਪੰਜਾਬ ਦੇ ਏਰੀਆ ਦੇ ਬਾਰੇ ਪਤਾ ਨਹੀਂ ਹੈ ਕਿ ਕਿਸ ਤਰ੍ਹਾਂ ਦਾ ਏਰੀਆ ਪੰਜਾਬ ਦਾ ਹੈਗਾ ਏ, ਇਹਦੀ ਬਾਉਂਡਰੀਆਂ ਕਿਹੜੀਆਂ ਹੈ ਤੇ ਪਾਸਟ ਵਿੱਚ ਪੰਜਾਬ ਦਾ ਏਰੀਆ ਕਿਸ ਤਰ੍ਹਾਂ ਦਾ ਹੁੰਦਾ ਸੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਪੰਜਾਬ ਦੇ ਏਰੀਆ ਦੇ ਬਾਰੇ ਦੱਸਾਂਗਾ, ਹਿਸਟਰੀ ਤੋਂ ਲੈ ਕੇ ਪ੍ਰੈਜ਼ੈਂਟ ਤੱਕ, ਇਹਦੀ ਬਾਉਂਡਰੀਆਂ ਕਿੱਧਰ ਕਿੱਧਰ ਹੈਗੀਆਂ, ਇਹ ਸਾਰਾ ਕੁਝ ਅੱਜ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗਾ। ਦੇਖੋ, ਜੋ ਪੰਜਾਬ ਦਾ ਏਰੀਆ ਹੈ, ਪੰਜਾਬ ਦਾ ਲੈਂਡ ਮਾਸ ਹੈ, ਉਹ ਬਿਲਕੁਲ ਹੀ ਯੂਨੀਕ ਹੈ। ਨਾਰਦਰਨ 'ਚ ਇਹ ਹਿਮਾਲਿਆ ਨਾਲ ਟੱਚ ਕਰਦਾ ਹੈ, ਹਿਮਾਲਿਆ ਦੇ ਬਰਫ਼ ਵਾਲੇ ਪਹਾੜ ਹੋ ਗਏ, ਕਾਰਾਕੋਰਮ ਦੇ ਪਹਾੜ ਹੋ ਗਏ। ਸਾਊਥ ਵਿੱਚ ਇਹ ਰੇਗਿਸਤਾਨ ਨਾਲ ਟੱਚ ਕਰਦਾ ਹੈ, ਰਾਜਸਥਾਨ ਦਾ ਰੇਗਿਸਤਾਨ ਹੋ ਗਿਆ, ਸਿੰਧ ਦਾ ਜੋ ਥੋੜ੍ਹਾ ਜਿਹਾ ਰੇਗਿਸਤਾਨੀ ਟਾਈਪ ਇਲਾਕਾ ਹੋ ਗਿਆ। ਵੈਸਟ ਵਿੱਚ ਇਹ ਸਿੰਧੂ ਨਦੀ ਨੂੰ ਪਾਰ ਕਰਕੇ ਉਬੜ ਖਾਬੜ ਪਹਾੜ ਹੈਗੇ ਨੇ ਸੁਲੇਮਾਨ ਦੇ, ਉਹਨਾਂ ਨੂੰ ਟੱਚ ਕਰਦਾ ਹੈ, ਜਿੱਥੇ ਕਿ ਖੈਬਰ ਪਖਤੂਨਖਵਾ ਦਾ ਫੇਮਸ ਪਾਸ ਵੀ ਹੈ। ਤੇ ਜਦੋਂ ਅਸੀਂ ਈਸਟ ਸਾਈਡ ਆਈਏ ਤੇ ਇੱਧਰ ਇਹ ਯਮਨਾ ਨੂੰ ਟੱਚ ਕਰਦਾ ਹੈ, ਯਮਨਾ ਤੱਕ ਪੰਜਾਬ ਦਾ ਏਰੀਆ ਮੰਨਿਆ ਜਾਂਦਾ ਹੈ। ਅਸੀਂ ਅਗਰ ਮਿਡੀਵਲ ਟਾਈਮ ਦੀ ਗੱਲ ਕਰੀਏ ਤੇ ਮਿਡੀਵਲ ਟਾਈਮ ਦਾ ਜੋ ਪੰਜਾਬ ਸੀ, ਜਿਹਨੂੰ ਪੰਜਾਬ ਕਿਹਾ ਜਾਂਦਾ ਸੀ, ਉਹ ਕਾਫੀ ਵੱਡਾ ਸੀ। ਨਾਰਥ ਦੇ ਅੰਦਰ ਹੈ ਜੋ ਜੰਮੂ ਦਾ ਇਲਾਕਾ ਹੈ, ਜੋ ਜੰਮੂ ਦੇ ਪਹਾੜ ਹੋ ਗਏ, ਹਿਮਾਚਲ ਦਾ ਕਾਫੀ ਹਿੱਸਾ ਪੰਜਾਬ ਦੇ ਅੰਦਰ ਸੀ। ਯਾਨੀ ਕਿ ਜੋ ਹਿਮਾਲਿਆ ਦੇ ਸਨੋਈ ਪੀਕ ਵਾਲੇ ਜਿੱਥੇ ਪਹਾੜ ਚਾਲੂ ਹੁੰਦੇ ਨੇ, ਉੱਥੇ ਤੱਕ ਪੰਜਾਬ ਮੰਨਿਆ ਜਾਂਦਾ ਸੀ। ਤੇ ਵੈਸਟ ਸਾਈਡ ਤੇ ਕੁਝ ਲੋਕ ਮੰਨਦੇ ਨੇ ਕਿ ਜੋ ਸਿੰਧੂ ਨਦੀ ਹੈ, ਉਹ ਪੰਜਾਬ ਦਾ ਬਾਰਡਰ ਹੁੰਦੀ ਸੀ, ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਿੰਧੂ ਨਦੀ ਤੋਂ ਵੀ ਅੱਗੇ 30-40 ਕਿਲੋਮੀਟਰ ਅੱਗੇ ਜਾ ਕੇ ਖੈਬਰ ਪਖਤੂਨਖਵਾ ਤੱਕ ਪੰਜਾਬ ਦਾ ਬਾਰਡਰ ਹੈ। ਤੇ ਈਸਟਰਨ ਸਾਈਡ ਜੋ ਯਮੁਨਾ ਨਦੀ ਹੈ, ਇੱਥੇ ਤੱਕ ਪੰਜਾਬ ਦਾ ਬਾਰਡਰ ਮੰਨਿਆ ਜਾਂਦਾ ਰਿਹਾ ਹੈ। ਤੇ ਅਗਰ ਅਸੀਂ ਸਾਊਥ ਦੀ ਗੱਲ ਕਰੀਏ ਤੇ ਸਾਊਥ 'ਚ ਇਹ ਇੰਡੀਆ ਵਾਲੇ ਪਾਸੇ ਰਾਜਸਥਾਨ ਨੂੰ ਟੱਚ ਕਰਦਾ ਹੈ, ਰਾਜਸਥਾਨ ਦੇ ਮਰੁਸਥਲ ਨੂੰ, ਬੀਕਾਨੇਰ ਤੱਕ ਦਾ ਹਿੱਸਾ ਪੰਜਾਬ 'ਚ ਹੈਗਾ ਸੀ। ਤੇ ਅਗਰ ਅਸੀਂ ਪਾਕਿਸਤਾਨ ਦੀ ਗੱਲ ਕਰੀਏ ਤੇ ਪਾਕਿਸਤਾਨ ਦੇ ਸਾਊਥ ਵਿੱਚ ਜੋ ਸਿੰਧ ਦਾ ਇਲਾਕਾ ਹੈ, ਸਿੰਧ ਦੇ ਜੋ ਅਲੂਵੀਅਲ ਲੈਂਡ ਹੈ, ਖੇਤੀ ਵਾਲੇ ਇਲਾਕੇ ਨੇ, ਉੱਥੇ ਤੱਕ ਪੰਜਾਬ ਦਾ ਬਾਰਡਰ ਹੈਗਾ ਸੀ। ਮੇਨਲੀ ਜੋ ਵੈਸਟਰਨ ਸਾਈਡ ਹੈ, ਉਧਰ ਪੰਜਾਬ ਦੇ ਬਾਰਡਰ ਨੂੰ ਲੈ ਕੇ ਥੋੜ੍ਹਾ ਜਿਹਾ ਕੁਐਸਚਨਸ ਹੁੰਦੇ ਨੇ। ਕੁਝ ਲੋਕ ਕਹਿੰਦੇ ਨੇ ਕਿ ਪੰਜਾਬ ਦਾ ਬਾਰਡਰ ਸਿੰਧੂ ਨਦੀ ਤੱਕ ਹੈ, ਕੁਝ ਲੋਕ ਕਹਿੰਦੇ ਨੇ ਕਿ ਨਹੀਂ, ਇਹ ਖੈਬਰ ਪਖਤੂਨਖਵਾ ਤੱਕ ਹੈ। ਖੈਬਰ ਪਖਤੂਨਖਵਾ ਦਾ ਸ਼ਾਇਦ ਤੁਸੀਂ ਨਾਮ ਸੁਣਿਆ ਹੋਏ, ਜਿੱਥੋਂ ਦੀ ਪੰਜਾਬ ਦੇ ਵਿੱਚ ਔਰ ਪੂਰੇ ਇੰਡੀਆ ਵਿੱਚ ਐਂਸ਼ੀਅੰਟ ਟਾਈਮ ਤੋਂ ਹਮਲੇ ਹੁੰਦੇ ਰਹੇ ਨੇ। ਪੰਜਾਬ 'ਚੋਂ ਛੇ ਵੱਡੀ ਨਦੀਆਂ ਨਿਕਲਦੀਆਂ: ਇੰਡਸ, ਝੇਲਮ, ਚਨਾਬ, ਰਾਵੀ, ਬਿਆਸ ਔਰ ਸਤਲੁਜ। ਤੇ ਇਹਦੇ ਵਿੱਚ ਇੰਡਸ ਨੂੰ ਕਈ ਲੋਕ ਬਾਰਡਰ ਮੰਨਦੇ ਨੇ, ਐਸੇ ਕਾਰਨ ਬਾਕੀ ਪੰਜ ਨਦੀਆਂ ਨੂੰ ਗਿਣ ਕੇ ਇਸ ਇਲਾਕੇ ਨੂੰ ਪੰਜਾਬ ਦਾ ਨਾਮ ਦਿੰਦੇ ਨੇ। ਅਗਰ ਅਸੀਂ ਗੱਲ ਕਰੀਏ ਐਂਸ਼ੀਅੰਟ ਟਾਈਮ ਦੀ, ਰਿਗਵੇਦਾ ਦੇ ਟਾਈਮ ਦੀ, ਅੱਜ ਤੋਂ 4000 ਸਾਲ ਪਹਿਲੇ, ਉਦੋਂ ਪੰਜਾਬ ਦਾ ਨਾਮ ਸੀ ਸਪਤ ਸਿੰਧੂ, ਕਿਉਂਕਿ ਇਹ ਛੇ ਨਦੀਆਂ ਤੋਂ ਇਲਾਵਾ ਪੰਜਾਬ ਵਿੱਚ ਮੰਨਿਆ ਜਾਂਦਾ ਹੈ ਸਰਸਵਤੀ ਵੀ ਵਗਦੀ ਹੁੰਦੀ ਸੀ। ਐਸੇ ਕਾਰਨ ਇਹਨੂੰ ਸਪਤ ਸਿੰਧੂ ਬੋਲਿਆ ਜਾਂਦਾ ਸੀ, ਸੱਤ ਨਦੀਆਂ ਦਾ ਦੇਸ਼। 14th sanctuary ਵਿੱਚ ਇਬਨ ਬਤੂਤਾ ਨੇ ਕਿਤਾਬ ਲਿਖੀ ਸੀ ਮੇਰੀ ਭਾਰਤ ਯਾਤਰਾ, ਤੇ ਉਹਨੇ ਪੂਰੇ ਇੰਡੀਆ ਦੀ ਯਾਤਰਾ ਕੀਤੀ ਸੀ ਤੇ ਉਹ ਪੰਜਾਬ 'ਚ ਵੀ ਆਇਆ, ਨਾਰਥ ਇੰਡੀਆ 'ਚ ਵੀ ਘੁੰਮਿਆ ਤੇ ਉਹਨੇ ਇੱਧਰ ਦੇ ਲੈਂਡ ਮਾਸ ਦੇ ਬਾਰੇ ਦੱਸਿਆ ਹੈ ਕਿ ਇਹ ਜੰਗਲਾਂ ਨਾਲ ਭਰਿਆ ਹੁੰਦਾ ਸੀ। ਤੇ ਉਸ ਤੋਂ ਬਾਅਦ ਸਾਨੂੰ 15th sanctuary, 16th sanctuary ਦੇ ਜੋ ਅਕਾਊਂਟ ਮਿਲਦੇ, ਉਹਨਾਂ 'ਚ ਵੀ ਪਤਾ ਲੱਗਦਾ ਹੈ ਕਿ ਜੋ ਪੰਜਾਬ ਸੀ, ਨਾਰਦਰਨ ਪੰਜਾਬ ਔਰ ਸੈਂਟਰਲ ਪੰਜਾਬ, ਜੋ ਦੁਆਬ ਵਾਲਾ ਇਲਾਕਾ ਹੈ, ਜਲੰਧਰ ਵਾਲਾ, ਇਹ ਪੂਰਾ ਜੰਗਲਾਂ ਨਾਲ ਭਰਿਆ ਹੁੰਦਾ ਸੀ ਤੇ ਇੱਥੇ ਹਰ ਤਰ੍ਹਾਂ ਦੇ ਜਾਨਵਰ ਮਿਲਦੇ ਸੀ, ਚਾਹੇ ਉਹ ਹਾਥੀ ਹੋਏ, ਚਾਹੇ ਉਹ ਬੱਬਰ ਸ਼ੇਰ ਹੋਏ, ਚਾਹੇ ਉਹ ਸ਼ੇਰ ਹੋਏ, ਚਾਹੇ ਉਹ ਤੇਂਦੂਆ ਹੋਏ, ਗੈਂਡਾ ਹੋਏ, ਇਹ ਸਾਰੇ ਜਾਨਵਰ ਪੰਜਾਬ ਵਿੱਚ ਮਿਲਦੇ ਹੁੰਦੇ ਸੀ ਉਸ ਟਾਈਮ। ਤੇ ਜੋ ਇਹ ਮੁਗਲ ਰਾਜੇ ਸੀ, ਇਹ ਪੰਜਾਬ ਦੇ ਜੰਗਲਾਂ 'ਚ ਵੀ ਆਇਆ ਕਰਦੇ ਸੀ ਸ਼ਿਕਾਰ ਕਰਨ। ਤੇ ਪੰਜਾਬ ਵਿੱਚ, ਸੈਂਟਰਲ ਪੰਜਾਬ ਵਿੱਚ ਲਾਖੀ ਦਾ ਮਸ਼ਹੂਰ ਜੰਗਲ ਸੀ, ਜਿਨ੍ਹੇ ਸਿੱਖਾਂ ਨੂੰ ਕਈ ਵਾਰੀ ਸ਼ਰਨ ਦਿੱਤੀ। ਜਦੋਂ ਸਿੱਖਾਂ ਦੀ ਮੁਗਲਾਂ ਨਾਲ ਲੜਾਈ ਹੁੰਦੀ ਹੁੰਦੀ ਸੀ ਤੇ ਸਿੱਖ ਇੱਥੇ ਆ ਕੇ ਕਈ ਵਾਰੀ ਸ਼ਰਨ ਲੈਂਦੇ ਹੁੰਦੇ ਸੀ ਲਾਖੀ ਦੇ ਜੰਗਲਾਂ ਵਿੱਚ, ਤੇ ਜਿੱਥੇ ਇਹਨਾਂ ਨੂੰ ਲੱਭਣਾ ਬਹੁਤ ਮੁਸ਼ਕਿਲ ਹੋ ਜਾਂਦਾ ਸੀ। ਪਰ ਜਦੋਂ ਪੰਜਾਬ ਅੰਗਰੇਜ਼ਾਂ ਦੇ ਕਬਜ਼ੇ 'ਚ ਆ ਗਿਆ ਤੇ ਅੰਗਰੇਜ਼ਾਂ ਨੇ ਇਹ ਜੰਗਲ ਕਟਵਾਣੇ ਚਾਲੂ ਕਰਤੇ ਤੇ ਇਸ ਇਲਾਕੇ 'ਚ 1860 ਤੋਂ ਲਗਭਗ ਚਾਲੂ ਕਰਤਾ ਸੀ ਅੰਗਰੇਜ਼ਾਂ ਨੇ, ਉਹ ਉਸ ਤੋਂ ਵੀ ਪਹਿਲਾਂ ਲਗਭਗ ਅਸੀਂ ਕਹਿ ਸਕਦੇ ਹਾਂ। ਤੇ ਸਾਰੇ ਜੰਗਲ ਕਟਵਾਣੇ ਚਾਲੂ ਕਰਤੇ ਤੇ ਪੂਰੇ ਇਲਾਕੇ ਨੂੰ ਐਗਰੀਕਲਚਰਲ ਲੈਂਡ ਬਣਾ ਦਿੱਤਾ। ਇੱਥੇ ਕਈ ਉਹਨਾਂ ਨੇ ਨਹਿਰਾਂ ਵੀ ਖੁਦਵਾਈਆਂ। ਉਹ ਇਸ ਟਾਈਮ ਉਹ ਪਾਕਿਸਤਾਨ ਵਾਲੇ ਪੰਜਾਬ ਦੇ ਇਲਾਕੇ 'ਚ ਹੈਗੀਆਂ ਉਹ ਜ਼ਿਆਦਾਤਰ ਨਹਿਰਾਂ। ਤੇ ਅੰਗਰੇਜ਼ਾਂ ਨੇ ਇਹ ਜੋ ਐਗਰੀਕਲਚਰਲ ਲੈਂਡ ਸੀ, ਇਹ ਜ਼ਿਆਦਾਤਰ ਸਿੱਖਾਂ ਨੂੰ ਦਿੱਤੇ, ਫ੍ਰੀ ਆਫ ਕੋਸਟ ਦਿੱਤੇ 1860s ਦੇ ਵਿੱਚ। ਤੇ ਇਹੋ ਲੈਂਡ ਦੇ ਚੱਕਰ ਵਿੱਚ ਬਹੁਤ ਸਾਰੇ ਹਿੰਦੂ, ਖਾਸ ਤੌਰ ਤੇ ਖੱਤਰੀ ਹਿੰਦੂ, ਉਹ ਸਿੱਖ ਬਣੇ ਸੀ ਕਾਫੀ ਸਾਰੇ ਇਹ ਲੈਂਡ ਲੈਣ ਵਾਸਤੇ। ਤੇ ਹੁਣ ਪੰਜਾਬ ਵਿੱਚ ਇਹ ਉਹੀਓ ਐਗਰੀਕਲਚਰਲ ਲੈਂਡ ਹੈ। ਐਸੀ ਗੱਲ ਨਹੀਂ ਹੈ ਕਿ ਅੰਗਰੇਜ਼ਾਂ ਤੋਂ ਪਹਿਲਾਂ ਪੰਜਾਬ 'ਚ ਐਗਰੀਕਲਚਰਲ ਲੈਂਡ ਨਹੀਂ ਸੀ, ਪਹਿਲਾਂ ਵੀ ਹੈਗੇ ਸੀ, ਲੇਕਿਨ ਪਹਿਲਾਂ ਐਗਰੀਕਲਚਰਲ ਲੈਂਡ ਓਨੇ ਨਹੀਂ ਸੀ, ਕਿਉਂਕਿ ਪੰਜਾਬ ਦਾ ਕਾਫੀ ਵੱਡਾ ਹਿੱਸਾ ਜੰਗਲ ਦੇ ਨਾਲ ਘਿਰਿਆ ਹੋਇਆ ਸੀ ਤੇ ਨਦੀਆਂ ਦੇ ਲਾਗੇ ਲਾਗੇ ਐਗਰੀਕਲਚਰਲ ਲੈਂਡ ਹੁੰਦੇ ਸੀ। ਲੇਕਿਨ ਅੰਗਰੇਜ਼ਾਂ ਨੇ ਸਾਰੇ ਜੰਗਲ ਸਾਫ਼ ਕਰਾ ਕੇ ਪੂਰੇ ਪੰਜਾਬ ਨੂੰ ਐਗਰੀਕਲਚਰਲ ਲੈਂਡ ਬਣਾ ਦਿੱਤਾ ਸੀ। ਤੇ ਹੁਣ ਜੋ ਐਗਰੀਕਲਚਰਲ ਲੈਂਡ ਹੈਗੇ ਪੰਜਾਬ ਵਿੱਚ, ਚਾਹੇ ਉਹ ਪਾਕਿਸਤਾਨੀ ਪੰਜਾਬ 'ਚ ਹੋਏ, ਚਾਹੇ ਉਹ ਇੰਡੀਅਨ ਪੰਜਾਬ 'ਚ ਹੋਏ, ਉਹ ਮੇਨਲੀ ਅੰਗਰੇਜ਼ਾਂ ਦੀ ਦੇਣ ਹੈ। ਤੇ ਹੁਣ ਐਸੇ ਐਗਰੀਕਲਚਰਲ ਲੈਂਡ ਦੇ ਬੇਸਿਸ ਦੇ ਉੱਤੇ ਜੋ ਇੰਡੀਆ ਦਾ ਪੰਜਾਬ ਹੈ, ਉਹ ਇੰਡੀਆ ਦੇ ਲੋਕਾਂ ਦਾ ਪੇਟ ਭਰਦਾ ਹੈ, ਔਰ ਜੋ ਪਾਕਿਸਤਾਨ ਦਾ ਪੰਜਾਬ ਹੈ, ਉਹ ਪਾਕਿਸਤਾਨ ਦੇ ਲੋਕਾਂ ਦਾ ਪੇਟ ਭਰਦਾ ਹੈ।